ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਮੋਹਾਲੀ ਤੋਂ ਫਗਵਾੜੇ ਤੱਕ ਫੋਰ ਲੇਨ ਰੋਡ ਬਣਾ ਕੇ ਜਿੱਥੇ ਲੋਕਾਂ ਨੂੰ ਸਹੂਲਤ ਦਿੱਤੀ ਗਈ, ਉੱਥੇ ਹੀ ਬੰਗਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸਮਾਰਕ ਤੋਂ ਪਿੰਡ ਮਜ਼ਾਰੀ ਤੱਕ ਇੱਕ ਓਪਨ ਪੁਲ ਦਾ ਨਿਰਮਾਣ ਵੀ ਕੀਤਾ ਗਿਆ। ਇਸ ਪੁਲ ਦੇ ਥੱਲੇ ਸ਼ਹਿਰ ਵਾਸੀਆਂ ਦੇ ਆਉਣ ਜਾਣ ਲਈ ਦੋਨੋਂ ਪਾਸੇ ਵਧੀਆ ਸੜਕਾਂ ਦਾ ਨਿਰਮਾਣ ਵੀ ਕੀਤਾ ਗਿਆ। ਪੁਲ ਦੇ ਥੱਲੇ ਬਚਦੀ ਕੱਚੀ ਜਗ੍ਹਾ ਵਿੱਚ ਪਾਰਕ ਬਣਾ ਕੇ ਬੜੀ ਸੋਹਣੀ ਸ਼ਹਿਰ ਵਾਸੀਆਂ ਨੂੰ ਲੁੱਕ ਦਿੱਤੀ ਗਈ। ਕਈ ਪਿੱਲਰਾਂ ਦੇ ਵਿਚਕਾਰ ਥਾਂ ਲੋਕਾਂ ਦੇ ਨਿੱਜੀ ਫਾਇਦੇ ਲਈ ਖਾਲੀ ਥਾਂ ਛੱਡੇ ਗਏ। ਉਹਨਾਂ ਖਾਲੀ ਥਾਵਾਂ ਵਿੱਚੋਂ ਲੋਕਾਂ ਨੇ ਨਾਜਾਇਜ਼ ਤੌਰ ਤੇ ਸਕੂਟਰ, ਮੋਟਰਸਾਈਕਲ ਅਤੇ ਪੈਦਲ ਲੰਘਣ ਲਈ ਝਰੋਖੇ ਬਣਾ ਲਏ ਗਏ, ਜੋ ਲੋਕਾਂ ਦੀ ਮੌਤ ਦਾ ਕਾਰਨ ਐਕਸੀਡੈਂਟ ਦੇ ਜ਼ਰੀਏ ਬਣ ਰਹੇ ਹਨ। ਲੇਕਿਨ ਪ੍ਰਸ਼ਾਸਨ ਤੇ ਐਨਐਚਏ ਅਥਾਰਟੀ ਵੱਲੋਂ ਵੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਲੋਕ ਜਲਦੀ ਜਲਦੀ ਵਿੱਚ ਲੰਘਣ ਦੀ ਖਾਤਰ ਜਾਂ ਆਪਣੇ 10-20 ਰੁਪਏ ਪੈਟਰੋਲ ਬਚਾਉਣ ਦੀ ਖਾਤਰ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਗਾ ਰਹੇ ਹਨ ਤੇ ਇੱਥੇ ਹੋਏ ਐਕਸੀਡੈਂਟ ਕਾਰਨ ਆਪਣੀਆਂ ਜਾਨਾਂ ਗਵਾ ਰਹੇ ਹਨ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਤੇ ਐਨਐਚਏ ਅਥਾਰਟੀ ਇਹਨਾਂ ਅਣਅਧਿਕਾਰਿਤ ਕੱਟਾਂ ਨੂੰ ਬੰਦ ਕਰਨ ਲਈ ਬੰਦ ਕਰਕੇ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨਗੇ। ਆਓ ਦਿਖਾਉਂਦੇ ਹਾਂ ਅਣਅਧਿਕਾਰਿਤ ਕੱਟ ਤੇ ਹੋਏ ਐਕਸੀਡੈਂਟ ਦੀ ਸੀਸੀਟੀਵੀ ਫੁਟੇਜ।
ਹਾਂਜੀ ਮੂੰਗਾ ਜੀ, ਕੀ ਕਹਿਣਾ ਜਿਹੜੇ ਆ ਨਜਾਇਜ਼ ਕੱਟ ਰੱਖੇ ਆ ਇਹ?
ਬੰਦ ਕਰਦੇ ਹੋ ਜੀ, ਮੇਰੇ ਆਪਣੇ ਐਕਸੀਡੈਂਟ ਹੋਇਆ, ਮੇਰੇ ਆਪਣੇ ਲੱਤ ਟੁੱਟੀ ਹੋਈ, ਸਮਾਂ ਸੱਟ ਲੱਗੀ ਹੋਈ ਮੇਰੇ।
ਇਹ ਇਦਾਂ ਦੇ ਮੋੜਾਂ ਤੋਂ ਹੀ?
ਇੱਥੇ ਇਸੇ ਮੋੜ ਤੋਂ ਲੱਗੀ, ਇੱਥੇ ਮੁੰਡਾ ਕੱਲ੍ਹ ਮਰਿਆ ਜੀ।
ਅੱਛਾ, ਇਹ ਮਤਲਬ ਗਲਤ ਰੱਖਿਆ ਕੱਟ ਵਾ?
ਤਾਂ ਬਹੁਤ ਗਲਤ ਰੱਖਿਆ ਜੀ।
ਇਹਦੇ ਕਰਕੇ ਮੁੰਡਾ ਮਰਿਆ ਹੈ?
ਹਾਂਜੀ।
ਇਹ ਕਿਹਨਾਂ ਰੱਖੇ ਕਿ ਨਹੀਂ?
ਪਤਾ ਨਹੀਂ, ਉਹਨਾਂ ਪੰਪ ਵਾਲਿਆਂ ਨੇ ਗੱਲ ਕਰਕੇ ਰਖਾਏ ਉਹਨਾਂ ਨੇ।
ਕੀ ਹਾਲ ਹੈ ਸਰ? ਠੀਕ ਠਾਕ? ਇਹ ਕੱਲ ਇੱਕ ਹਾਦਸਾ ਹੋਇਆ ਸੀ, ਉਹਦੇ ਬਾਰੇ ਆਪਣਾ ਵਿਊਜ਼ ਕੀ ਕਹਿੰਦੇ ਜੀ ਤੁਸੀਂ?
ਇਹ ਬੜਾ ਦੁਖਦਾਈ ਹਾਦਸਾ ਹੈ ਜੀ। ਇੱਕ ਪਰਿਵਾਰ ਦਾ ਹੋਣਹਾਰ ਬੱਚਾ ਜਾਂਦਾ ਲੱਗਾ ਜੀ। ਬਹੁਤ ਮਿਹਨਤੀ ਬੱਚਾ ਸੀ, ਜੋ ਸੁਣਨ ਚ ਆਇਆ, ਪਤਾ ਲੱਗਾ ਹੈ, ਸ਼ਹਿਰ ਦਾ ਆਪਣੇ ਪਰਿਵਾਰ ਦੇ ਬੱਚਾ ਸੀ। ਪਰ ਮੇਰੀ ਪ੍ਰਸ਼ਾਸਨ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਜਿਹੜੇ ਇਹ ਅਨਆਥੋਰਾਈਜ਼ਡ ਕੱਟਸ ਆ ਜਾਂ ਹੋਰ ਆ, ਇਹਨਾਂ ਨੂੰ ਪਲੀਜ਼ ਬੰਦ ਕਰਵਾਇਆ ਜਾਵੇ ਤੇ ਜਿਹੜੇ ਵੀ ਕਿਤੇ ਕੱਟ ਹੈਗੇ ਆ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਟ੍ਰੈਫਿਕ ਲਾਈਟਸ ਲਾ ਕੇ ਉਹਨੂੰ ਸੁਚਾਰੂ ਰੂਪ ਨਾਲ ਚਲਾਇਆ ਜਾਵੇ, ਤਾਂ ਕਿ ਲੋਕਾਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਉਹ ਬਚ ਸਕਣ। ਜਿੱਦਾਂ ਕੱਲ੍ਹ ਕਿਸੇ ਦੇ ਘਰ ਦਾ ਚਿਰਾਗ ਬੁਝਿਆ, ਕਿਸੇ ਹੋਰ ਦੇ ਪਰਿਵਾਰ ਦੇ ਨਾਲ ਇੱਦਾਂ ਦਾ ਹਾਦਸਾ ਨਾ ਹੋ ਸਕੇ।
ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਕਿਰਪਾ ਕਰਕੇ ਪਲੀਜ਼ ਇਹਨੂੰ ਬੜੇ ਸੈਂਸਿਟਿਵ, ਇਹ ਬੜਾ ਸੈਂਸਿਟਿਵ ਮੁੱਦਾ ਜੀ, ਇਹਨੂੰ ਬਹੁਤ ਸੈਂਸਿਟਿਵ ਤਰੀਕੇ ਨਾਲ ਸੋਚਿਆ ਜਾਵੇ ਤੇ ਜਿਹੜੇ ਅਨਆਥੋਰਾਈਜ਼ਡ ਕੱਟਸ ਆ ਉਹਨਾਂ ਨੂੰ ਬੰਦ ਕਰਾ ਕੇ ਜਿਹੜੇ ਪ੍ਰੋਪਰ ਕੱਟ ਹੈਗੇ ਆ ਉਹਨਾਂ ਦੇ ਟ੍ਰੈਫਿਕ ਲਾਈਟਸ ਲਾ ਕੇ ਆਪਾਂ ਨੂੰ ਵਧੀਆ ਤਰੀਕੇ ਨਾਲ ਆਪਣਾ ਟ੍ਰੈਫਿਕ ਚੱਲੇ ਤੇ ਲੋਕਾਂ ਦੀਆਂ ਜਾਨਾਂ ਬਚ ਸਕਣ। ਤੇ ਇਹੀ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਅੱਗੇ।